ਰਾਜਨੀਤਿਕ ਪਾਰਟੀਆਂ ਨੇ ਨਾ, ਉਹ ਧਰਮ ਦੇ ਆਧਾਰ ਤੇ ਨਹੀਂ ਬਣਦੀਆਂ। ਅੱਜ ਜੇ ਅਸੀਂ ਬੀਜੇਪੀ ਦਾ ਵਿਰੋਧ ਕਰਦੇ ਪਏ ਹਾਂ ਤਾਂ ਧਰਮ ਦੇ ਆਧਾਰ ਤੇ ਉਹਨੇ ਉਹ ਗੱਲ ਕਰਦੇ ਤਾਂ ਹੀ ਅਸੀਂ ਵਿਰੋਧ ਕਰਦੇ ਪਏ ਹਾਂ। ਜਿਹੜੀ ਵੀ ਕ੍ਰਿਸਚਨਾਂ ਨੇ ਕਿਸੇ ਨੇ ਕੋਈ ਪਾਰਟੀ ਬਣਾਈ ਆ, ਉਹਦੇ ਪ੍ਰਤੀ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ, ਸਾਡੇ ਨਾਲ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਇੰਡੀਆ ਦੇ ਵਿੱਚ ਲੈਵਲ ਦੇ ਉੱਤੇ ਦੋ ਪਾਰਟੀਆਂ ਕੰਮ ਕਰਦੀਆਂ ਨੇ, ਇੱਕ ਐਨਡੀਏ ਆ, ਇੱਕ ਇੰਡੀਆ ਅਲਾਇੰਸ ਹੈਗਾ। ਜਿਹੜਾ ਐਨਡੀਏ ਅਲਾਇੰਸ ਆ, ਉਹ ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਇਸ ਦੇਸ਼ ਨੂੰ ਇੱਕ ਧਰਮ ਦੇ ਨਾਂ ਤੇ ਚਲਾਉਣ ਦੀ ਗੱਲ ਕਰਦਾ, ਇਹਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦਾ। ਦੂਜੇ ਪਾਸੇ ਜਿਹੜਾ ਇੰਡੀਆ ਅਲਾਇੰਸ ਆ, ਉਹ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦਾ, ਇੱਕ ਜੁਟਤਾ ਦੀ ਗੱਲ ਕਰਦਾ ਔਰ ਲੋਕਤੰਤਰ ਦੀ ਗੱਲ ਕਰਦਾ। ਪੰਜਾਬ ਦੇ ਵਿੱਚ ਸਭ ਤੋਂ ਪੁਰਾਣੀ ਜਥੇਬੰਦੀ ਜਿਹੜੀ ਆ, ਉਹ ਪੰਜਾਬ ਕ੍ਰਿਸਚਨ ਮੂਵਮੈਂਟ ਆ, ਜਿਹੜੀ ਕਿ ਇੱਥੇ 89 ਤੋਂ ਚੱਲਦੀ ਆਈ ਹੈ।
ਤੁਹਾਡੇ ਸਮਾਜ ਵਿੱਚੋਂ ਉੱਠ ਕੇ ਇੱਕ ਵਿਅਕਤੀ ਨੇ ਪਾਰਟੀ ਬਣਾਈ ਜਾਂ ਫਿਰ ਜਿੰਨਿਆਂ ਨੇ ਵੀ ਉੱਠ ਕੇ ਪਾਰਟੀ ਬਣਾਈ, ਤੁਹਾਨੂੰ ਲੱਗਦਾ ਕਿ ਈਸਾਈ ਸਮਾਜ ਨੂੰ ਆਪਣੀ ਹੀ ਪਾਰਟੀ ਦਾ ਸਮਰਥਨ ਕਰਨਾ ਚਾਹੀਦਾ ਹੈ? ਅਜਿਹੇ ਕਿਹੜੇ ਵਖਰੇਵੇਂ ਨੇ ਜੋ ਕਿ ਸਮਾਜ ਤੋਂ ਨੇ?
ਸਮਾਜ ਵੱਲੋਂ ਕੋਈ ਗੱਲ ਹੁੰਦੀ ਤਾਂ ਇੱਕ ਕੈਂਡੀਡੇਟ ਹੁੰਦਾ। ਅਜੇ ਇੱਕ ਕੈਂਡੀਡੇਟ ਦੀ ਤਾਂ ਗੱਲ ਆਈ ਨਹੀਂ ਉੱਥੇ। ਅਜੇ ਤੇ 6-7 ਬੰਦੇ ਨੇ ਜਿਹੜੇ ਆਪਣੀ ਗੱਲ ਕਰਦੇ ਪਏ ਆ। ਮੈਨੂੰ ਪਤਾ ਲੱਗਾ ਜਿਹੜਾ ਇਹ ਵੀ ਅਖਬਾਰ ਦੇ ਸੂਤਰਾਂ ਤੋਂ ਪਤਾ ਲੱਗਾ ਕਿ 6 ਬੰਦੇ ਨੇ ਉੱਥੇ ਇਲੈਕਸ਼ਨ ਲੜਨ ਦੀ ਗੱਲ ਕਰਦੇ।
ਇੱਕ ਪਾਸੇ ਜਿੱਥੇ ਈਸਾਈ ਸਮਾਜ ਵੱਲੋਂ ਆਪਣੀ ਇੱਕ ਪਾਰਟੀ ਬਣਾ ਕੇ ਚੋਣ ਮੈਦਾਨ ਦੇ ਵਿੱਚ ਉਤਰਿਆ ਗਿਆ ਹੈ, ਉੱਥੇ ਹੀ ਦੂਜੀ ਈਸਾਈ ਪਾਰਟੀ ਧਿਰ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਸਮਰਥਨ ਜਿਹੜਾ ਹੈ ਉਹ ਦਿੱਤਾ ਹੈ, ਕਾਂਗਰਸ ਦਾ ਸਮਰਥਨ ਦਿੱਤਾ ਹੈ। ਗੱਲਬਾਤ ਕਰ ਲੈਂਦੇ ਹਾਂ ਅਤੇ ਜਾਣਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਆਪਣੀ ਪਾਰਟੀ ਨੂੰ ਛੱਡ ਦੂਸਰੀ ਪਾਰਟੀ ਨੂੰ ਸਮਰਥਨ ਕਿਉਂ ਦੇ ਰਹੇ ਨੇ ਅਤੇ ਕਿਹੜੇ ਕਾਰਨ ਨੇ ਜਿਨ੍ਹਾਂ ਕਾਰਨ ਇਹਨਾਂ ਨੂੰ ਸਮਰਥਨ ਦੇਣਾ ਪੈ ਰਿਹਾ ਹੈ। ਪਹਿਲਾਂ ਤਾਂ ਮੈਨੂੰ ਜ਼ਰੂਰ ਇਹ ਦੱਸਿਓ ਕਿ ਤੁਹਾਡੀ ਆਪਣੀ ਪਾਰਟੀ ਨਵੀਂ ਜਿਹੜੀ ਹੈ ਹੁਣ ਸ਼ੁਰੂ ਹੋਈ ਹੈ, ਉਹ ਕਹਿੰਦੇ ਕਿ ਬਈ ਸਾਡੇ ਨਾਲ ਪੂਰਾ ਈਸਾਈ ਸਮਾਜ ਹੈ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਬਈ ਅਸੀਂ ਜਿੰਨਾ ਵੀ ਸਾਡਾ ਈਸਾਈ ਸਮਾਜ ਹੈਗਾ ਸਾਰਾ ਕਾਂਗਰਸ ਨੂੰ ਸਮਰਥਨ ਦੇਣ ਜਾ ਰਹੇ ਹਾਂ। ਐਕਚੁਅਲ ਦੇ ਵਿੱਚ ਗੱਲ ਕੀ ਹੈ ਜਾਂ ਫਿਰ ਕਿਹੜੇ ਮੁੱਦੇ ਨੇ ਜਿਸ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਕਾਂਗਰਸ ਨੂੰ ਸਮਰਥਨ ਦੇ ਰਹੇ ਹੋ?
ਮੇਰਾ ਨਾਮ ਹਮੀਦ ਮਸੀਹ, ਪ੍ਰਧਾਨ ਪੰਜਾਬ ਕ੍ਰਿਸਚਨ ਮੂਵਮੈਂਟ। ਮੇਰੇ ਨਾਲ ਸਿਸਟਰ ਰੀਨਾ ਰਾਜਕੁਮਾਰ, ਜਿਹੜੀ ਕਿ ਸਾਡੀ ਮਹਿਲਾ ਵਿੰਗ ਦੇ ਜ਼ਿਲ੍ਹਾ ਜਲੰਧਰ ਸ਼ਹਿਰੀ ਦੇ ਪ੍ਰਧਾਨ ਨੇ, ਉਹ ਬੈਠੇ ਆ। ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸਣੀ ਚਾਹੂੰਗਾ ਕਿ ਜਿਹੜੀ ਵੀ ਕ੍ਰਿਸਚਨਾਂ ਨੇ ਕਿਸੇ ਨੇ ਕੋਈ ਪਾਰਟੀ ਬਣਾਈ ਆ, ਉਹਦੇ ਪ੍ਰਤੀ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ, ਸਾਡੇ ਨਾਲ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਅਤੇ ਨਾ ਸਾਨੂੰ ਉਹਦੇ ਬਾਰੇ ਪਤਾ ਹੈਗਾ। ਜਿੱਥੋਂ ਤੱਕ ਪੰਜਾਬ ਕ੍ਰਿਸਚਨ ਮੂਵਮੈਂਟ ਦਾ ਤਾਲੁਕ ਆ, ਪੰਜਾਬ ਦੇ ਵਿੱਚ ਸਭ ਤੋਂ ਪੁਰਾਣੀ ਜਥੇਬੰਦੀ ਜਿਹੜੀ ਆ, ਉਹ ਪੰਜਾਬ ਕ੍ਰਿਸਚਨ ਮੂਵਮੈਂਟ ਆ, ਜਿਹੜੀ ਕਿ ਇੱਥੇ 89 ਤੋਂ ਚੱਲਦੀ ਆਈ ਆ। ਔਰ ਇਹਨੇ ਹੀ ਅੱਤਵਾਦ ਦੇ ਦੌਰ ਵਿੱਚ ਵੀ ਕ੍ਰਿਸਚਨਾਂ ਦੇ ਉੱਤੇ ਜਿੰਨੀਆਂ ਵੀ ਸਮੱਸਿਆਵਾਂ ਆਈਆਂ ਨੇ, ਜਾਂ ਇੱਥੇ ਧਰਮ ਪ੍ਰਚਾਰ ਦੇ ਉੱਤੇ ਪਾਬੰਦੀ ਦੇ ਉੱਤੇ ਰੌਲਾ ਪੈਂਦਾ ਸੀ, ਜਾਂ ਬਾਕੀ ਜਿੰਨੇ ਵੀ ਪੰਗੇ ਪੈਂਦੇ ਸੀ, ਉਹ ਪੰਜਾਬ ਕ੍ਰਿਸਚਨ ਮੂਵਮੈਂਟ ਡੀਲ ਕਰਦੀ ਆਈ ਆ।
ਇਹ ਜਿਹੜਾ ਹੁਣ ਕ੍ਰਿਸਚਨ ਪਾਰਟੀਆਂ ਬਣਾਉਣ ਦੀ ਗੱਲ ਆ ਰਹੀ ਆ, ਇਹ ਹੁਣ ਮਤਲਬ ਵੀ ਸਾਲ 6 ਮਹੀਨੇ ਤੋਂ ਗੱਲ ਆਈ ਆ। ਉਸ ਤੋਂ ਪਹਿਲਾਂ ਸਾਰੇ ਪੰਜਾਬ ਦੇ ਵਿੱਚ ਪੰਜਾਬ ਕ੍ਰਿਸਚਨ ਮੂਵਮੈਂਟ ਕੰਮ ਕਰਦੀ ਸੀ ਔਰ ਇਹਨੇ ਵੱਡੇ ਲੈਵਲ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਸਾਰੀਆਂ ਰੈਲੀਆਂ ਕੀਤੀਆਂ ਔਰ ਦਿੱਲੀ ਦੇ ਵਿੱਚ ਵੀ ਜੰਤਰ ਮੰਤਰ 'ਤੇ ਵੀ ਅਸੀਂ ਧਰਨਾ ਲਾਇਆ, ਉੱਥੇ ਵੀ ਰੈਲੀਆਂ ਕੀਤੀਆਂ ਨੇ। ਔਰ ਅਸੀਂ 1990 'ਚ ਵੀ ਦਿੱਲੀ ਰੈਲੀ ਕੀਤੀ ਸੀ, 1991 'ਚ ਵੀ ਦਿੱਲੀ ਰੈਲੀ ਕੀਤੀ ਸੀ। ਉਸ ਤੋਂ ਬਾਅਦ 1995 ਦੇ ਵਿੱਚ ਅਸੀਂ ਦਿੱਲੀ ਵਿੱਚ ਜੰਤਰ ਮੰਤਰ 'ਤੇ ਧਰਨਾ ਵੀ ਲਾਇਆ ਸੀ। ਉਸ ਤੋਂ ਬਾਅਦ ਵੀ ਅਸੀਂ ਕੰਮ ਕਰਦੇ ਰਹੇ ਹਾਂ। ਅਸੀਂ ਇਸ ਕਰਕੇ ਕਾਂਗਰਸ ਦੀ ਮਦਦ ਕਰਨ ਲਈ ਆਏ ਹਾਂ ਕਿਉਂਕਿ ਇਸ ਵੇਲੇ ਜਿਹੜਾ, ਕਿਉਂਕਿ ਦੇਸ਼ ਦੇ ਉੱਤੇ ਰਾਜ ਕਰਨ ਦੀ ਗੱਲ ਆ, ਦੇਸ਼ ਨੂੰ ਚਲਾਉਣ ਦੀ ਗੱਲ ਹੈਗੀ ਆ, ਇਹ ਕੋਈ ਡਿਸਟ੍ਰਿਕਟ ਸਟੇਟ ਲੈਵਲ 'ਤੇ ਗੱਲ ਨਹੀਂ ਹੈਗੀ, ਇੰਡੀਆ ਲੈਵਲ ਦੀ ਗੱਲ ਹੈਗੀ ਆ। ਸਾਨੂੰ ਇੰਡੀਆ ਦੇ ਵਿੱਚ ਲੈਵਲ ਦੇ ਉੱਤੇ ਦੋ ਪਾਰਟੀਆਂ ਕੰਮ ਕਰਦੀਆਂ ਨੇ, ਇੱਕ NDA ਆ, ਇੱਕ ਇੰਡੀਆ ਅਲਾਇੰਸ ਹੈਗਾ। ਜਿਹੜਾ NDA alliance ਆ, ਉਹ ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਇਸ ਦੇਸ਼ ਨੂੰ ਇੱਕ ਧਰਮ ਦੇ ਨਾਂ 'ਤੇ ਚਲਾਉਣ ਦੀ ਗੱਲ ਕਰਦਾ, ਇਹਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦਾ। ਜਦ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦਾ ਤਾਂ ਉਹ ਦੂਸਰੇ ਜਿਹੜੇ ਧਰਮ ਨੇ ਉਹਨਾਂ ਨੂੰ ਤੋੜਨ ਦੀ ਅਤੇ ਉਹਨਾਂ ਨੂੰ ਕ੍ਰਸ਼ ਕਰਨ ਦੀ ਅਤੇ ਉਹਨਾਂ ਨੂੰ ਖਤਮ ਕਰਨ ਦੀ ਗੱਲ ਕਰਦਾ। ਦੂਜੇ ਪਾਸੇ ਜਿਹੜਾ ਇੰਡੀਆ ਅਲਾਇੰਸ ਆ, ਉਹ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦਾ, ਇੱਕ ਜੁਟਤਾ ਦੀ ਗੱਲ ਕਰਦਾ ਔਰ ਲੋਕਤੰਤਰ ਦੀ ਗੱਲ ਕਰਦਾ। ਔਰ ਜਿਹੜਾ ਲੋਕਤੰਤਰ ਦੀ ਗੱਲ ਕਰਦਾ, ਉਹਦੀ ਜਿਹੜੀ ਪ੍ਰਮੁੱਖ ਪਾਰਟੀ ਹੈਗੀ ਆ, ਉਹ ਕਾਂਗਰਸ ਪਾਰਟੀ ਹੈ। ਔਰ ਅਸੀਂ ਸਾਰੇ ਸਿਸਟਮ 'ਤੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ 'ਤੇ ਗੌਰਮੈਂਟ ਬਣਾਉਣ ਲਈ ਪੰਜਾਬ ਕ੍ਰਿਸਚਨ ਮੂਵਮੈਂਟ, ਜਿਹੜੀ ਕਿ ਪੰਜਾਬ ਦੇ ਵਿੱਚ ਵੱਡੀ ਟੀਮ ਹੈਗੀ ਆ ਕ੍ਰਿਸਚਨ ਸਮਾਜ ਦੇ ਵਿੱਚ, ਜਿਹੜੀ ਕਿ ਲੰਮੇ ਸਮੇਂ ਤੋਂ ਕੰਮ ਕਰਦੀ ਆ, ਤਕਰੀਬਨ 39 ਸਾਲ 40 ਸਾਲ ਤੋਂ ਇਹ ਕੰਮ ਕਰਦੀ ਆ, ਇਹ ਜਿਹੜਾ ਟੀਮ ਆ ਇਹ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਸਮਰਥਨ ਕਰੇਗੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਬਈ ਅਸੀਂ ਪੰਜਾਬ ਕਾਂਗਰਸ ਨੂੰ ਸਮਰਥਨ ਕਰਾਂਗੇ, ਇੰਡੀਆ ਕਾਂਗਰਸ, ਇੰਡੀਆ ਨੈਸ਼ਨਲ ਕਾਂਗਰਸ ਨੂੰ ਸਮਰਥਨ ਕਰਾਂਗੇ।
ਪੰਜਾਬ ਕਾਂਗਰਸ ਨੂੰ, ਇੰਡੀਅਨ ਨੈਸ਼ਨਲ ਕਾਂਗਰਸ।
ਤੁਹਾਡੇ ਸਮਾਜ ਵਿੱਚੋਂ ਉੱਠ ਕੇ ਇੱਕ ਵਿਅਕਤੀ ਨੇ ਪਾਰਟੀ ਬਣਾਈ ਜਾਂ ਫਿਰ ਜਿੰਨਿਆਂ ਨੇ ਵੀ ਉੱਠ ਕੇ ਪਾਰਟੀ ਬਣਾਈ, ਤੁਹਾਨੂੰ ਲੱਗਦਾ ਕਿ ਈਸਾਈ ਸਮਾਜ ਨੂੰ ਆਪਣੀ ਹੀ ਪਾਰਟੀ ਦਾ ਸਮਰਥਨ ਕਰਨਾ ਚਾਹੀਦਾ ਹੈ? ਅਜਿਹੇ ਕਿਹੜੇ ਵਖਰੇਵੇਂ ਨੇ ਜੋ ਕਿ ਸਮਾਜ ਤੋਂ ਨੇ ਵੱਖ ਨੇ, ਜਿਸ ਕਾਰਨ ਤੁਹਾਨੂੰ ਦੂਜੀ ਪਾਰਟੀਆਂ ਨੂੰ ਸਮਰਥਨ ਦੇਣਾ ਪੈ ਰਿਹਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਨਾ, ਉਹ ਧਰਮ ਦੇ ਆਧਾਰ 'ਤੇ ਨਹੀਂ ਬਣਦੀਆਂ। ਅੱਜ ਜੇ ਅਸੀਂ BJP ਦਾ ਵਿਰੋਧ ਕਰਦੇ ਪਏ ਹਾਂ ਤਾਂ ਧਰਮ ਦੇ ਆਧਾਰ 'ਤੇ ਉਹਨੇ ਉਹ ਗੱਲ ਕਰਦੇ ਤਾਂ ਹੀ ਅਸੀਂ ਵਿਰੋਧ ਕਰਦੇ ਪਏ ਹਾਂ। ਜੇ ਅਸੀਂ ਅੱਜ ਧਰਮ ਦੇ ਆਧਾਰ 'ਤੇ ਬਣਾਵਾਂਗੇ ਤਾਂ ਫਿਰ ਅਸੀਂ ਤਾਂ ਸੈਕੂਲਰ ਨਾ ਨਾ ਹੋਏ, ਫਿਰ ਅਸੀਂ ਵੀ ਤਾਂ ਦੂਜੀਆਂ ਪਾਰਟੀਆਂ ਦੀ ਤਰ੍ਹਾਂ ਹੀ ਹਾਂ। ਜਦੋਂ ਵੀ ਕ੍ਰਿਸਚਨਾਂ ਦੀ ਕੋਈ ਪਾਰਟੀ ਬਣੂਗੀ, ਇਲੈਕਸ਼ਨ ਕਮਿਸ਼ਨ ਤੋਂ ਰਜਿਸਟਰਡ ਕਰਾ ਕੇ ਬਣੂਗੀ। ਇੱਦਾਂ ਤਾਂ ਹੁਣ ਪੰਜਾਬ ਕ੍ਰਿਸਚਨ ਮੂਵਮੈਂਟ ਆ, ਅਸੀਂ ਰਾਜਨੀਤਿਕ ਤੌਰ 'ਤੇ ਵੀ ਕੰਮ ਕਰਦੇ ਹੀ ਹਾਂ। ਅਸੀਂ ਤਾਂ ਕਦੀ ਆਪਣੇ ਆਪ ਨੂੰ ਇਹ ਨਹੀਂ ਕਿਹਾ ਵੀ ਅਸੀਂ ਰਾਜਨੀਤਿਕ ਪਾਰਟੀ ਹੈਗੇ। ਅਸੀਂ ਕੋਈ ਰਾਜਨੀਤਿਕ ਪਾਰਟੀ ਨਹੀਂ ਹੈਗੇ। ਜਦੋਂ ਬਣਾਵਾਂਗੇ ਉਦੋਂ ਦੇਖੀ ਜਾਏਗੀ। ਔਰ
ਅਜੇ ਕੋਈ ਕਿਸੇ ਤਰੀਕੇ ਦੀ ਪਾਰਟੀ ਤੁਸੀਂ ਨਹੀਂ ਬਣਾਈ ਜਾਂ ਫਿਰ ਤੁਸੀਂ ਉਹ ਨਹੀਂ ਕਰ ਰਹੇ?
ਪੰਜਾਬ ਕ੍ਰਿਸਚਨ ਮੂਵਮੈਂਟ ਨੇ ਕੋਈ ਅਜੇ ਰਾਜਨੀਤਿਕ ਪਾਰਟੀ ਨਹੀਂ ਬਣਾਈ। ਪੰਜਾਬ ਕ੍ਰਿਸਚਨ ਮੂਵਮੈਂਟ ਜਿਹੜੀ ਆ, ਬਕਾਇਦਾ ਤੌਰ 'ਤੇ ਧਾਰਮਿਕ, ਸਮਾਜਿਕ ਮੁੱਦਿਆਂ ਨੂੰ ਡੀਲ ਕਰਦੀ ਆ। ਅਸੀਂ ਹੁਣ ਰਾਜਨੀਤਿਕ ਇਸ਼ੂ ਨੂੰ ਵੀ ਦੇਖਦੇ ਹਾਂ ਕਿ ਸਾਡੇ ਨਾਲ ਰਾਜਨੀਤਿਕ ਤੌਰ 'ਤੇ ਨਾ ਇਨਸਾਫੀ ਨਾ ਹੋਵੇ, ਸਾਡਾ ਵੀ ਸਰਕਾਰ ਦੇ ਵਿੱਚ ਰਾਜਨੀਤਿਕ ਹਿੱਸੇਦਾਰੀ ਹੋਣੀ ਚਾਹੀਦੀ। ਇਹ ਅਸੀਂ ਗੱਲ ਕੀਤੀ। ਪਿਛਲੇ ਸਮੇਂ 'ਚ ਸਾਨੂੰ ਕਿਸੇ ਨੇ ਵੀ ਰਾਜਨੀਤਿਕ ਹਿੱਸੇਦਾਰੀ ਨਹੀਂ ਦਿੱਤੀ। ਰਾਜਨੀਤਿਕ ਹਿੱਸੇਦਾਰੀ ਦਾ ਮਤਲਬ MLA ਦੀ ਟਿਕਟ। ਅਸੀਂ ਐਤਕੀ ਗੱਲ ਕੀਤੀ ਵੀ ਸਾਨੂੰ MLA ਦੀ ਟਿਕਟ ਚਾਹੀਦੀ, ਉਹਨਾਂ ਸਾਨੂੰ ਕਿਹਾ ਵੀ ਠੀਕ ਹੈ, ਐਤਕੀ ਉਹ ਤੁਹਾਡੀ ਪੈਰਵਾਈ ਕਰਨਗੇ।
ਅੱਛਾ, ਤੁਸੀਂ ਗੱਲ ਕਰ ਰਹੇ ਹੋ ਕਿ ਬਈ ਸਾਨੂੰ ਕਿਸੇ ਤਰੀਕੇ ਦਾ ਭਰੋਸਾ ਨਹੀਂ ਦਿੱਤਾ ਗਿਆ ਜਾਂ ਫਿਰ ਸਾਨੂੰ ਪਾਰਟੀ ਨਹੀਂ ਜਾਂ ਫਿਰ ਅਹੁਦੇ ਨਹੀਂ ਦਿੱਤੇ ਗਏ। ਉਹ ਵੀ ਦੂਸਰੀ ਚਲੋ ਮੈਂ ਗੱਲ ਉਹਨਾਂ ਦੀ ਕਰ ਰਿਹਾ, ਉਹ ਕਹਿੰਦੇ ਪਏ ਨੇ ਕਿ ਬਈ ਅਸੀਂ ਪਾਰਟੀ ਤਾਂ ਬਣਾਈ ਹੈ ਕਿਉਂਕਿ ਸਾਡੇ ਨਾਲ ਹਮੇਸ਼ਾ ਸਾਰੀਆਂ ਪਾਰਟੀਆਂ ਨੇ ਵਖਰੇਵਾਂ ਕੀਤਾ, ਜਿਸ ਕਾਰਨ ਪਾਰਟੀ ਬਣਾਈ, ਜਿਸ ਕਾਰਨ ਉਹ ਦੂਜੇ ਲੋਕਾਂ ਨੂੰ ਜਾਂ ਫਿਰ ਸਾਡੇ ਸਮਾਜ ਨੂੰ ਤਾਂ ਐਟਲੀਸਟ ਨਾਲ ਆਉਣਾ ਚਾਹੀਦਾ ਹੈ, ਪਰ ਨਾਲ ਆਉਣ ਦੀ ਬਜਾਏ ਦੂਜੇ ਪਾਰਟੀ ਨੂੰ ਤੁਸੀਂ ਸਮਰਥਨ ਦੇ ਰਹੇ ਹੋ। ਤੁਹਾਨੂੰ ਲੱਗਦਾ ਇਸ ਦੇ ਨਾਲ ਤੁਹਾਡੇ ਹੀ ਸਮਾਜ ਦੇ ਵਿੱਚ ਪਾੜ ਪਵੇਗਾ? ਲੋਕ ਕਹਿਣਗੇ ਕਿ ਬਈ ਉਹ ਸਾਡੇ ਸਮਾਜ ਦਾ ਬੰਦਾ ਉਹਨੂੰ ਦਈਏ ਜਾਂ ਫਿਰ ਜੋ ਦੂਸਰੀ ਪਾਰਟੀ ਨੂੰ ਸਮਰਥਨ ਕਰ ਰਿਹਾ ਉਹਨੂੰ ਦਈਏ ਵੋਟ। ਤੁਹਾਨੂੰ ਲੱਗਦਾ ਹੈ ਕਿ ਵੋਟ
ਦੇਖੋ, ਅਜੇ ਤੱਕ ਨਾ ਇਸ ਗੱਲ ਦੇ ਉੱਤੇ ਕੋਈ ਗੱਲਬਾਤ ਹੋਈ ਨਹੀਂ ਗੀ। ਸਮਾਜ ਦੇ ਵਿੱਚ, ਕੌਮ ਦੇ ਵਿੱਚ ਇੱਦਾਂ ਇਸ ਲੈਵਲ 'ਤੇ ਗੱਲਬਾਤ ਅਜੇ ਛਿੜੀ ਨਹੀਂ ਹੈਗੀ ਵੀ ਅਸੀਂ ਕ੍ਰਿਸਚਨ ਸਮਾਜ ਵੱਲੋਂ ਕੋਈ ਕੈਂਡੀਡੇਟ ਅਸੀਂ ਖੜ੍ਹਾ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ।
ਦੋ ਕੈਂਡੀਡੇਟ ਤੁਹਾਡੇ ਖੜੇ ਹੋਏ ਨੇ, ਜਾਂ ਫਿਰ ਇੱਕ ਗੁਰਦਾਸਪੁਰ, ਇੱਕ ਅੰਮ੍ਰਿਤਸਰ।
ਮੈਨੂੰ ਪਤਾ ਲੱਗਾ ਕਿ ਗੁਰਦਾਸਪੁਰ ਦੇ ਵਿੱਚ 6 ਕੈਂਡੀਡੇਟ ਖੜ੍ਹੇ ਹੋ ਰਹੇ। ਹੁਣ ਅਸੀਂ 6 ਕੈਂਡੀਡੇਟਾਂ ਦੀ ਤਾਂ ਮਦਦ ਨਹੀਂ ਨਾ ਕਰ ਸਕਦੇ। ਜੇ ਉਹ ਰਲ ਕੇ ਇੱਕ ਕੈਂਡੀਡੇਟ ਆਉਂਦਾ, ਜੇ ਕੌਮ ਵੱਲੋਂ ਕੋਈ ਗੱਲ ਹੁੰਦੀ, ਸਮਾਜ ਵੱਲੋਂ ਕੋਈ ਗੱਲ ਹੁੰਦੀ ਤਾਂ ਇੱਕ ਕੈਂਡੀਡੇਟ ਹੁੰਦਾ। ਅਜੇ ਇੱਕ ਕੈਂਡੀਡੇਟ ਦੀ ਤਾਂ ਗੱਲ ਆਈ ਨਹੀਂ ਉੱਥੇ। ਅਜੇ ਤਾਂ 6-7 ਬੰਦੇ ਨੇ ਜਿਹੜੇ ਆਪਣੀ ਗੱਲ ਕਰਦੇ ਪਏ ਆ। ਮੈਨੂੰ ਪਤਾ ਲੱਗਾ ਜਿਹੜਾ ਇਹ ਵੀ ਅਖਬਾਰ ਦੇ ਸੂਤਰਾਂ ਤੋਂ ਪਤਾ ਲੱਗਾ ਵੀ 6 ਬੰਦੇ ਨੇ ਉੱਥੇ ਇਲੈਕਸ਼ਨ ਲੜਨ ਦੀ ਗੱਲ ਕਰਦੇ ਪਏ ਆ। ਜੇ ਕੌਮ ਵੱਲੋਂ ਗੱਲ ਹੁੰਦੀ ਤਾਂ ਇੱਕ ਬੰਦੇ ਦੀ ਗੱਲ ਹੁੰਦੀ। ਅਜੇ ਤੱਕ ਨਾ ਲੋਕਾਂ ਦੀ ਇੰਡੀਵਿਜੂਅਲਿਜ਼ਮ ਆ, ਅਜੇ ਪਰਸਨਲ ਸਿਸਟਮ 'ਚ ਆ ਰਿਹਾ। ਮੈਂ ਵੀ ਸੋਚਦਾ ਵੀ ਸਾਡਾ, ਮੈਂ ਵੀ ਕਹਿੰਦਾ ਵੀ ਸਾਡਾ ਅਨਜਸਟਿਸ ਹੋਇਆ। ਮੈਂ ਵੀ ਕਹਿੰਦਾ ਕਿ ਸਾਨੂੰ ਕਦੀ ਕਿਸੇ ਪਾਰਟੀ ਨੇ ਪੁੱਛਿਆ ਨਹੀਂ ਹੈਗਾ। ਮੈਂ ਵੀ ਕਹਿੰਦਾ ਕਿ ਲੋਕਾਂ ਨੇ ਸਾਨੂੰ ਵਰਤਿਆ। ਮੈਂ ਵੀ ਇਹ ਵੀ ਕਹਿੰਦਾ ਵੀ ਸਾਨੂੰ ਪਾਰਟੀਆਂ ਨੇ ਅਜੇ ਤੱਕ ਇਹੋ ਕਿਹਾ ਵੀ ਵੋਟ ਦਿਓ ਤੇ ਜਾਓ ਭੱਜ ਜਾਓ। ਮੈਂ ਵੀ ਇਹ ਕਹਿੰਦਾ ਆ। ਪਰ ਹੁਣ ਇਸ ਵਾਰ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਕਾਂਗਰਸ ਨੂੰ ਸਮਰਥਨ ਕਰਾਂਗੇ। ਪੰਜਾਬ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਸਮਰਥਨ ਕਰਾਂਗੇ।
ਅੱਛਾ, ਚਲੋ ਮੇਰੇ ਆਖਰੀ ਦੋ ਸਵਾਲ ਨੇ। ਤੁਸੀਂ ਕਹਿ ਰਹੇ ਹੋ ਕਿ ਬਈ ਅਸੀਂ ਸਮਰਥਨ ਕਰਾਂਗੇ, ਕਿੰਨੇ ਕੁ ਸੰਖਿਆ ਹੈਗੀ ਹੈ ਕ੍ਰਿਸਚਨਾਂ ਦੀ ਪੰਜਾਬ ਦੇ ਵਿੱਚ ਜੋ ਸਮਰਥਨ ਕਰਦੀ ਹੈਗੀ ਹੈ?
ਮੈਂ ਪੰਜਾਬ ਦੇ ਸਾਰੇ ਕ੍ਰਿਸਚਨਾਂ ਦੀ ਗੱਲ ਨਹੀਂ ਕਰਦਾ ਪਿਆ, ਮੈਂ ਪੰਜਾਬ ਕ੍ਰਿਸਚਨ ਮੂਵਮੈਂਟ ਦੀ ਗੱਲ ਕਰਦਾ।
ਤੁਹਾਡੇ ਨਾਲ ਕਿੰਨੇ ਕੁ ਹੈਗੇ ਨੇ ਇਸ?
ਕ੍ਰਿਸਚਨ ਮੂਵਮੈਂਟ ਦੇ ਜਿਹੜੇ ਮੈਂਬਰ ਨੇ ਉਹ ਤਕਰੀਬਨ 3 ਲੱਖ ਦੇ ਕਰੀਬ, ਤੇ ਇਹ ਸਾਰੇ ਉਹ ਤੇ ਜਿਹੜੇ ਮੈਂਬਰ ਸਾਡੇ ਇੰਨੇ ਆ, ਉਹ ਸਟੇਟ ਲੈਵਲ ਦੇ ਉੱਤੇ ਉਹਨਾਂ ਦੇ ਨਾਲ ਲੋਕੀ ਵੀ ਜੁੜੇ ਨੇ। ਇਕੱਲੇ ਕ੍ਰਿਸਚਨ ਹੀ ਨਹੀਂ ਜੁੜੇ, ਦੂਜੇ ਧਰਮਾਂ ਦੇ ਲੋਕ ਵੀ ਸਾਡੇ। ਹੁਣ ਮੈਂ ਜਿੱਥੇ ਰਹਿੰਦਾ, ਮੇਰੇ ਨਾਲ ਸਾਰੇ ਬ੍ਰਾਹਮਣ ਨੇ, ਖੱਤਰੀ ਨੇ, ਦੂਜੀਆਂ ਕੌਮਾਂ ਦੇ ਮੇਰੇ ਨਾਲ ਲੋਕੀ ਰਹਿੰਦੇ ਆ। ਅਸੀਂ ਸਾਰਿਆਂ ਨੂੰ ਮੋਟੀਵੇਟ ਕਰਾਂਗੇ ਵੀ ਇੱਥੇ ਵੋਟ ਪਾਓ।
ਸਾਡਾ ਸਮਾਜ ਤੇ ਕਰੇਗਾ ਹੀ, ਜਿਹਨੇ 3 ਲੱਖ ਬੰਦਾ ਜਿਹੜਾ ਸਾਡੀ ਟੀਮ ਦਾ ਬੰਦਾ, ਉਹ ਤੇ ਕਰੇਗਾ ਹੀ, ਅਸੀਂ ਦੂਜੇ ਲੋਕਾਂ ਨੂੰ ਵੀ ਕਵਾਂਗੇ।
ਅੱਛਾ, ਇੱਕ ਆਖਰੀ ਸਵਾਲ ਹੈ, ਤੁਹਾਡੇ ਹੀ ਪਾਰਟੀ ਦੇ ਇੱਕ ਲੀਡਰ ਨੇ ਜਾਂ ਫਿਰ ਕਹਿ ਲਓ ਪ੍ਰਵਕਤਾ ਨੇ, ਉਹ ਕਹਿੰਦੇ ਨੇ ਕਿ ਇਹ ਜੋ ਪਾਰਟੀਆਂ ਬਣਾ ਰਹੇ ਨੇ ਜਾਂ ਫਿਰ ਜੋ ਪਾਰਟੀਆਂ ਨੂੰ ਸਮਰਥਨ ਕਰ ਰਹੇ ਨੇ, ਉਹ ਬਈ ਪੈਸੇ ਲੈਂਦੇ ਨੇ ਅਤੇ ਕੌਮ ਦੇ ਨਾਲ ਗੱਦਾਰੀ ਕਰਦੇ ਨੇ। ਇੱਕ ਪਾਸੇ ਕੌਮ ਨੂੰ ਝਾਂਸੇ ਦੇ ਵਿੱਚ ਰੱਖਦੇ ਨੇ ਕਿ ਕੋਈ ਗੱਲ ਨਹੀਂ, ਅਸੀਂ ਬਈ ਆਪਣਾ ਕੈਂਡੀਡੇਟ ਉਤਾਰ ਰਹੇ ਹਾਂ, ਵੋਟ ਪਾਓ ਸਾਨੂੰ, ਜਾਂ ਫਿਰ ਜਦੋਂ ਇਹ ਸਮਾਂ ਆਉਂਦਾ ਹੈ ਵੋਟ ਪਾਉਣ ਵਾਲਾ ਜਾਂ ਫਿਰ ਜਦੋਂ ਪ੍ਰਚਾਰ ਵਾਲਾ ਸਮਾਂ ਆਉਂਦਾ ਹੈ, ਉਦੋਂ ਨੋਮੀਨੇਸ਼ਨ ਵਾਪਸ ਲੈ ਲੈਂਦੇ ਨੇ ਕਿਉਂਕਿ ਉਹਨਾਂ ਨੇ ਪੈਸੇ ਖਾਦੇ ਹੁੰਦੇ ਨੇ। ਇਹ ਇਲਜ਼ਾਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਸ ਗੱਲ ਦੇ ਉੱਤੇ ਨਾ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ ਵੀ ਕੌਣ ਕਿੱਦਾਂ ਖੜਾ ਹੋ ਰਿਹਾ, ਕਿੱਦਾਂ ਪਾਰਟੀ ਬਣਾ ਰਿਹਾ। ਇਹਦੇ ਪ੍ਰਤੀ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ। ਨਾ ਉਹਨਾਂ ਦੇ ਨਾਲ ਮੈਂ ਤਾਲਮੇਲ 'ਚ ਹੈਗਾ, ਨਾ ਉਹਨਾਂ ਨੇ ਮੇਰੇ ਨਾਲ ਤਾਲਮੇਲ ਕੀਤਾ, ਨਾ ਹੀ ਅਸੀਂ ਉਹਨਾਂ ਦੇ ਅਜੇ ਤਾਲਮੇਲ 'ਚ ਹੈਗੇ ਹਾਂ। ਇਸ ਕਰਕੇ ਮੈਨੂੰ ਇਸ ਗੱਲ ਦੀ ਇਹ ਜਾਣਕਾਰੀ ਨਹੀਂ ਹੈਗੀ ਕਿ ਉਹਨਾਂ ਨੇ ਕਿਵੇਂ ਬਣਾਈ ਆ, ਕਿੱਥੋਂ ਪੈਸੇ ਲਏ, ਨਹੀਂ ਲਏ। ਮੇਰਾ ਕਿਸੇ 'ਤੇ ਕੋਈ ਇਲਜ਼ਾਮ ਨਹੀਂ ਹੈਗਾ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਈਸਾਈ ਸਮਾਜ ਦੇ ਆਗੂ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਵੱਲੋਂ ਸਾਫ਼-ਸਾਫ਼ ਕਿਹਾ ਗਿਆ ਕਿ ਬਈ ਅਸੀਂ ਕਾਂਗਰਸ ਨੂੰ ਇਸ ਵਾਰ ਸਮਰਥਨ ਦੇਵਾਂਗੇ। ਹਾਲਾਂਕਿ ਪਹਿਲਾਂ ਵੀ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ ਕਿ ਈਸਾਈ ਸਮਾਜ ਆਪਣੇ ਕੈਂਡੀਡੇਟ ਖੜੇ ਖੜੇ ਕਰੇਗਾ, ਪਰ ਕਿਤੇ ਨਾ ਕਿਤੇ ਐਂਡ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਬਈ ਅਸੀਂ ਕਿਸੇ ਨਾ ਕਿਸੇ ਪਾਰਟੀ ਨੂੰ ਸਮਰਥਨ ਕਰਾਂਗੇ। ਤਾਂ ਇੱਕ ਵਾਰ ਫਿਰ ਤੋਂ ਈਸਾਈ ਸਮਾਜ ਵੱਲੋਂ ਜਾਂ ਫਿਰ ਕ੍ਰਿਸਚਨ ਮੂਵਮੈਂਟ ਵੱਲੋਂ ਇਸ ਵਕਤ ਕਾਂਗਰਸ ਪਾਰਟੀ ਦਾ ਸਮਰਥਨ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।